ਰੋਜ਼ੇ ਦੇ ਰਾਹੀਂ ਸੱਚਾ ਰੱਬ ਸਾਡੇ ਅੰਦਰ ਇਖਲਾਸ ਅਤੇ ਤਕਵੇ ਦੀ ਸਿਫਤ ਪੈਦਾ ਕਰਨਾ ਚਾਹੁੰਦਾ ਹੈ। ਇਹ ਸ਼ਬਦ ਹਾਜੀ Mohammad Owais, ਚੇਅਰਮੈਨ ਪੰਜਾਬ ਵਕਫ ਬੋਰਡ ਨੇ ਆਮ ਆਦਮੀ ਪਾਰਟੀ ਦੇ ਘੱਟ ਗਿਣਤੀ ਮੋਰਚਾ ਦੇ ਜ਼ਿਲ੍ਹਾ ਪ੍ਰਧਾਨ Fatehgarh sahib ਵੱਲੋਂ ਰੱਖੀ ਇੱਕ Iftar party ਨੂੰ ਸੰਬੋਧਨ ਕਰਦਿਆਂ ਕੀਤਾ। ਇਤਿਹਾਸਿਕ ਧਰਤੀ Fatehgarh sahib ਵਿਖੇ ਸਾਰੇ ਧਰਮਾਂ ਦੇ ਲੋਕਾਂ ਨੇ ਮਿਲ ਕੇ ਰੋਜ਼ਾ ਇਫਤਾਰੀ ਦਾ ਪ੍ਰੋਗਰਾਮ ਆਯੋਜਨ ਕੀਤਾ, ਜਿਸ ਵਿੱਚ ਖਾਸ ਕਰ ਆਮ ਆਦਮੀ ਪਾਰਟੀ ਦੇ ਐਮਐਲਏ ਲਖਵੀਰ ਸਿੰਘ ਰਾਏ Fatehgarh sahib, ਐਮਐਲਏ ਰੁਪਿੰਦਰ ਸਿੰਘ ਹੈਪੀ ਬੱਸੀ ਪਠਾਣਾ ਅਤੇ ਐਮਐਲਏ ਗੁਰਿੰਦਰ ਸਿੰਘ ਗੈਰੀ ਵੜਿੰਗ ਅਮਲੋਹ ਸਾਹਿਬ, ਚਮਨ ਕੁਰੈਸ਼ੀ ਪ੍ਰਧਾਨ ਜ਼ਿਲ੍ਹਾ ਘੱਟ ਗਿਣਤੀਆਂ ਅਤੇ ਹੋਰ ਮੋਹਤਬਰ ਹਸਤੀਆਂ ਨੇ ਸ਼ਿਰਕਤ ਕੀਤੀ।
ਅੱਜ ਦੇ ਪ੍ਰੋਗਰਾਮ ਤੋਂ ਜਿਹੜਾ ਜਿਨ੍ਹਾਂ ਨੇ ਇੰਤਜ਼ਾਮ ਕੀਤਾ ਹੈ, ਕੁਰੈਸ਼ੀ, ਮਿਸਟਰ ਕੁਰੈਸ਼ੀ ਨੇ, ਉਹਨਾਂ ਦੀ ਟੀਮ ਦਾ ਮੈਂ ਬਹੁਤ ਧੰਨਵਾਦੀ ਹਾਂ। ਫਿਰ ਐਮਐਲਏ ਸਾਹਿਬਾਨ ਨਾਲ ਵੀ ਮੁਲਾਕਾਤ ਹੋਈ ਔਰ ਸਾਡੇ ਵਕੀਲ ਹਜ਼ਰਾਤ ਹਨ, ਵਕੀਲ ਸਾਹਿਬ ਇਸ ਸ਼ਹਿਰ ਦੇ, ਤੇ ਬਹੁਤ ਹੀ ਅੱਛਾ ਮਾਹੌਲ ਲੱਗਿਆ ਔਰ ਬਹੁਤ ਹੀ ਅੱਛੇ ਤਰੀਕੇ ਨਾਲ ਮੇਲ ਜੋਲ ਲੱਗਿਆ। ਬਹੁਤ ਹੀ ਲੋਕਾਂ ਦੇ ਵਿਚਾਰ ਸੁਣੇ ਔਰ ਆਪਸ ਵਿੱਚ ਭਾਈਚਾਰਾ ਬਹੁਤ ਅੱਛੇ ਤਰੀਕੇ ਨਾਲ ਲੱਗਦਾ ਹੈ। ਇਹ ਇੱਕ ਪੈਗਾਮ ਜਾਂਦਾ ਹੈ ਮੁਹੱਬਤ ਦਾ ਔਰ ਅਖੂਵਤ ਦਾ ਪੈਗਾਮ ਹੈ। ਜੀ ਜੀ।
ਅਹ ਇੱਕ ਸਵਾਲ ਹੋਰ ਸੀ, ਯੂਥ ਲਈ ਕੀ ਮੈਸੇਜ ਹੋਵੇਗਾ ਕਿ ਇਦਾਂ ਦੇ ਪ੍ਰੋਗਰਾਮ ਕਰਦੇ ਰਹਿਣਾ ਚਾਹੀਦਾ ਹੈ ਤਾਂ ਕਿ ਹਿੰਦੁਸਤਾਨ ਦੇ ਵਿੱਚ ਪਿਆਰ ਮੁਹੱਬਤ ਜਿਹੜਾ ਹੈਗਾ ਉਹ ਵਧੇ?
ਜੀ। ਯੂਥ ਵਾਸਤੇ ਇਹੀ ਮੈਂ ਮੈਸੇਜ ਦਊਂਗਾ ਵੀ ਸਭ ਤੋਂ ਪਹਿਲਾਂ ਤਾਂ ਆਪਣੇ ਆਪ ਨਾਲ ਪਿਆਰ ਕਰੋ। ਹਰ ਬੰਦਾ ਆਪਣੇ ਆਪ ਨਾਲ ਪਿਆਰ ਕਰੇ। ਆਪਣੇ ਆਪ ਨਾਲ ਪਿਆਰ ਕਰਨ ਦਾ ਮਤਲਬ ਕੀ ਹੈ ਕਿ ਰੱਬ ਦੀ ਰਜ਼ਾ ਦੇ ਵਿੱਚ ਰਹਿ ਕੇ ਔਰ ਰੱਬ ਦਾ ਪਸੰਦੀਦਾ ਬੰਦਾ ਬਣ ਜਾਵੇ, ਔਰ ਬੰਦਾ ਬਣਨ ਤੋਂ ਬਾਅਦ ਫਿਰ ਰੱਬ ਦੇ ਬੰਦੇ ਨਾਲ ਪਿਆਰ ਕਰੇ ਔਰ ਰੱਬ ਦੇ ਹੁਕਮਾਂ ਦੇ ਅਨੁਸਾਰ ਆਪਣੀ ਜ਼ਿੰਦਗੀ ਗੁਜ਼ਾਰੇ, ਤਾਂ ਕਿ ਉਹ ਦੁਨੀਆ 'ਚ ਵੀ ਕਾਮਯਾਬ ਹੋ ਜਾਵੇ ਔਰ ਆਖਰਤ 'ਚ ਵੀ ਕਾਮਯਾਬ ਹੋ ਜਾਵੇ।
ਅ, ਬੇਸ਼ੱਕ ਅਸੀਂ ਜਦੋਂ ਤੋਂ ਅ, ਸਾਡੀ ਆਮ ਆਦਮੀ ਪਾਰਟੀ ਸ- ਸਰਕਾਰ ਬਣੀ ਹੈ, ਪਿਛਲੇ ਚਾਰ ਸਾਲਾਂ ਤੋਂ ਸਾਡੀ ਜਿੰਨੀ ਵੀ ਅ, ਤਮਾਮ ਮੁਸਲਿਮ ਸਾਡੀ ਭਾਈਚਾਰਾ ਆ Fatehgarh sahib ਦਾ, ਅਸੀਂ ਸਾਰੇ ਇੱਕ ਯੂਨੈਨਿਮਸ ਐਫਰਟਸ ਕਰਕੇ ਇੱਕ ਪਾਰਟੀ ਆਰਗੇਨਾਈਜ਼ ਕਰਦੇ, Iftar party, ਜਿੱਦਾਂ ਕਿ Islam ਦਾ ਇੱਕ ਅ, ਸਿਧਾਂਤ ਆ ਕਿ ਸਾਰਿਆਂ ਨੂੰ ਬੁਲਾਓ, ਆਪਸੀ ਜਿਹੜਾ ਤੁਹਾਡਾ ਭਾਈਚਾਰਾ ਮਿਲਵਰਤਨ ਆ ਉਹਨੂੰ ਵਧਾਓ। ਤੇ ਬੜੀ ਖੁਸ਼ੀ ਦੀ ਗੱਲ ਆ ਕਿ ਸਾਡੇ ਹਰ ਸਾਲ ਮਤਲਬ ਕਿ ਜਿਹੜੀ ਤਾਦਾਦ ਆ ਸਾਡੀ, ਖਾਸ ਕਰਕੇ ਸਾਡੇ ਹਿੰਦੂ ਤੇ ਸਿੱਖ ਭਰਾਵਾਂ ਦੀ, ਇਸ Iftar party ਦੇ ਵਿੱਚ ਵੱਧਦੀ ਹੈ। ਤੇ ਇਹ ਬੜੀ ਖੁਸ਼ੀ ਦੀ ਗੱਲ ਆ ਕਿ ਪੰਜਾਬ ਜੋ ਅ, ਇੱਕ ਭਾਈਚਾਰਕ ਸਾਂਝ ਲਈ ਮੰਨਿਆ ਜਾਂਦਾ ਤੇ ਉਹਦੇ ਉਹਦੇ ਵਿੱਚ ਇਹ ਬਹੁਤ ਵੱਡੀ ਮਹੱਤਤਾ ਹੈ।
ਅੱਛਾ, ਉਹਨੇ ਕਿਹੜੇ ਕਿਹੜੇ ਐਮਐਲਏ ਸ਼ਿਰਕਤ ਕੀਤੀ?
ਇੱਥੇ ਜੀ ਵਿਸ਼ੇਸ਼ ਤੌਰ ਤੇ ਐਮਐਲਏ ਲੋਕਲ ਸਾਡੇ ਲਖਵੀਰ ਸਿੰਘ ਜੀ ਰਾਏ ਤੇ ਅਮਲੋਹ ਤੋਂ ਸਾਡੇ ਗੁਰਿੰਦਰ ਸਿੰਘ ਜੀ ਗੈਰੀ ਵੜਿੰਗ, ਅ, ਰੁਪਿੰਦਰ ਸਿੰਘ ਜੀ ਹੈਪੀ ਬਸੀ ਪਠਾਣਾ ਤੋਂ, ਤੇ ਵਿਸ਼ੇਸ਼ ਤੌਰ ਤੇ ਸਾਡੇ ਵਿੱਚ ਐਮਐਲਏ ਜਮੀਲੁਰ ਰਹਿਮਾਨ ਜੀ ਅ, ਮਲੇਰਕੋਟਲਾ ਤੇ ਅ, ਚੇਅਰਮੈਨ ਵਕਫ ਬੋਰਡ ਅ, Mohammad Owais ਜੀ ਸਾਡੇ ਇੱਕ ਨਿੱਕੇ ਜਿਹੇ ਸੱਦੇ ਤੇ ਪਹੁੰਚੇ।
ਤਾਂ ਰਮਜ਼ਾਨ ਦਾ ਮਹੀਨਾ ਪਵਿੱਤਰ ਮਹੀਨਾ ਚੱਲ ਰਿਹਾ। ਅੱਜ Iftar party ਸੀ। ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਸਾਡੇ ਮਿਨੋਰਟੀ ਸੈੱਲ ਦੇ ਚੇਅਰਮੈਨ ਚਮਨ ਕੁਰੈਸ਼ੀ ਜੀ ਤੇ ਉਹਨਾਂ ਦੇ ਸਾਥੀਆਂ ਦਾ, ਜਿਹੜੇ ਇਸ ਸਾਲ ਸਾਨੂੰ ਬੁਲਾ ਕੇ ਮਾਣ ਸਤਿਕਾਰ ਦਿੰਦੇ ਨੇ ਔਰ ਸਾਡਾ ਆਪਸੀ ਭਾਈਚਾਰਾ ਨਾਲ ਕੰਮ ਮਤਲਬ ਜ਼ਿਆਦਾ ਮਜ਼ਬੂਤ ਹੁੰਦਾ ਹੈ। ਸੋ ਜਿਹੜਾ ਭਾਈਚਾਰਾ ਇਸ ਤਰ੍ਹਾਂ ਦੇ ਫੰਕਸ਼ਨਾਂ ਨਾਲ ਮੈਂ ਸਮਝਦਾ ਕਿ ਬਹੁਤ ਜ਼ਿਆਦਾ ਮਜ਼ਬੂਤ। ਤੁਸੀਂ ਦੇਖਿਓ ਸਾਰੇ ਧਰਮਾਂ ਦੇ ਲੋਕ ਆਏ ਔਰ ਇਹ ਤੋਂ ਵਧੀਆ ਸੱਭਿਆਚਾਰਕ ਸਾਂਝ ਦੀ, ਭਾਈਚਾਰਕ ਸਾਂਝ ਦੀ, ਧਾਰਮਿਕ ਸਾਂਝ ਦੀ ਕੋਈ ਮਿਸਾਲ ਨਹੀਂ ਹੋ ਸਕਦੀ। ਸੋ ਇਹ ਜਿਹੜੇ ਸਾਡੇ ਪੀਰ ਪੈਗੰਬਰ ਗੁਰੂ ਇਹ ਫੰਕਸ਼ਨ ਰੱਖ ਕੇ ਗਏ ਨੇ, ਉਹ ਸਾਡੀ ਇੱਕ ਤਾਂ ਸਿਹਤਮੰਦ ਲਈ ਤਾਂ ਹੈ ਹੀ ਹੈ, ਜਦੋਂ ਅਸੀਂ ਰੋਜ਼ਾ ਰੱਖਦੇ ਹਾਂ ਉਹਨਾਂ ਨਾਲ ਸਿਹਤਮੰਦ ਤਾਂ ਹੁੰਦਾ ਹੀ ਹੁੰਦਾ, ਨਾਲ ਦੀ ਨਾਲ ਜਿਹੜੇ ਇਹ ਦੇਖੋ ਪਿਆਰ ਵੰਡਿਆ ਜਾਂਦਾ, ਇਹ ਤੋਂ ਵੱਡੀ ਗੱਲ ਨਹੀਂ ਹੋ ਸਕਦੀ। ਸੋ ਆਏ ਸਾਲ ਚਮਨ ਕੁਰੈਸ਼ੀ ਸਾਨੂੰ ਬੁਲਾਉਂਦੇ ਨੇ, ਇਹਨਾਂ ਦੇ ਸਾਥੀ ਸਾਰੇ ਬਹੁਤ ਸਤਿਕਾਰਯੋਗ ਸ਼ਖਸੀਅਤ ਹੈ, ਐਮ ਐਲ ਏ ਮਲੇਰਕੋਟਲਾ ਸਾਹਿਬ, ਬਹੁਤ ਸਾਰੇ ਸਾਡੇ ਸੀਨੀਅਰ ਆਮ ਆਦਮੀ ਪਾਰਟੀ ਦੇ ਲੀਡਰ, ਸਾਰੀ ਪਾਰਟੀਆਂ ਦੇ ਲੋਕ ਆਏ ਹੋਏ ਨੇ। ਸੋ ਮੈਂ ਧੰਨਵਾਦ ਕਰਦਾ ਤੇ ਇਸ ਤਰ੍ਹਾਂ ਦੀਆਂ ਅਵਤਾਰ ਪਾਰਟੀਆਂ ਹੁੰਦੀਆਂ ਰਹਿਣ। ਅਸੀਂ ਸੁਣਦੇ ਹੁੰਦੇ ਸੀ ਦਿੱਲੀ 'ਚ ਹੁੰਦੀ ਹੈ, ਲੇਕਿਨ ਹੁਣ ਇਹਨਾਂ ਦੀ ਬਦੌਲਤ, ਸਾਡੇ ਸਾਥੀਆਂ ਦੀ ਬਦੌਲਤ ਅਸੀਂ ਇੱਥੇ ਵੀ ਇਹ ਪਾਰਟੀ ਕਰਨ ਲੱਗੇ।
ਇੱਕ ਹੋਰ ਸਵਾਲ ਸੀ, ਲਾਸਟ ਸਵਾਲ ਕਿ ਜਿਸ ਤਰ੍ਹਾਂ ਦਾ ਮਾਹੌਲ ਹਿੰਦੁਸਤਾਨ ਦੇ ਵਿੱਚ ਚੱਲ ਰਿਹਾ, ਪੰਜਾਬ ਦਾ ਮਾਹੌਲ ਬੜਾ ਵੱਖਰਾ ਹੈ, ਇੱਥੇ ਲੋਕ ਬੜੇ ਪਿਆਰ ਮੁਹੱਬਤ ਨਾਲ ਮਿਲ ਕੇ ਰਹਿੰਦੇ ਨੇ, ਉਹਦੇ ਲਈ ਕੀ ਸੰਦੇਸ਼ ਹੈ?
ਸਰ, ਪੰਜਾਬ ਦਾ ਜਦੋਂ ਇਤਿਹਾਸ ਦੇਖਦੇ ਹਾਂ ਨਾ ਅਸੀਂ, ਜਿਹੜੀ ਹਰਮੰਦਰ ਸਾਹਿਬ ਦੀ ਨੀਂਹ ਰੱਖੀ ਸੀ ਉਹ ਸਾਈਂ ਮੀਆਂ ਮੀਰ ਨੇ ਰੱਖੀ। ਔਰ ਜਦੋਂ ਅੱਜ ਇਹ ਸਾਬਤ ਹੋ ਗਿਆ ਕਿ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਰਾਜ ਹੈ ਉਹ ਸਭ ਤੋਂ ਵਧੀਆ ਰਾਜ ਸੀ, ਅੱਜ ਇਹ ਸਾਬਤ ਹੋ ਗਿਆ। ਉਹਦੇ ਵਿੱਚ ਜੇ ਅਸੀਂ ਆਪਣੀ ਧਰਮ ਵਾਈਜ਼ ਪਾਪੂਲੇਸ਼ਨ ਦੇਖਦੇ ਹਾਂ, ਸਤਾਹਠ ਪਰਸੈਂਟ ਸਾਡੇ ਮੁਸਲਮਾਨ ਭਰਾ ਸੀ, ਹਾਂ ਸਤਾਹਠ ਪਰਸੈਂਟ ਸਤਾਰਾਂ ਪਰਸੈਂਟ ਸਾਡੇ ਹਿੰਦੂ ਭਰਾ ਸੀ, ਤੇਰਾਂ ਸਿੱਖ ਸੀ।
ਇਹੋ ਜਿਹਾ ਤਾਂ ਕਿਸੇ ਨਾਲ ਵਿਤਕਰਾ ਨਹੀਂ ਹੋਇਆ।
ਇੱਕ ਵੀ ਕੇਸ ਨਹੀਂ ਹੋਇਆ ਲੜਾਈ ਦਾ ਆਪਸੀ, ਕੋਈ ਫਾਂਸੀ ਤੇ ਨਹੀਂ ਚੜਿਆ, ਇੰਨਾ ਵਧੀਆ ਰਾਜ ਸੀ। ਔਰ ਸਾਡੀ ਜਿਹੜੀ ਐਜੂਕੇਸ਼ਨ ਹੈ ਸਭ ਤੋਂ ਵਧੀਆ ਸੀ। ਲੇਕਿਨ ਸਾਡੀਆਂ ਮੌਕੇ ਦੀਆਂ ਜਿਹੜੀਆਂ ਸਰਕਾਰਾਂ ਸੀ ਉਹ ਨਹੀਂ ਸਮਝ ਸਕੀਆਂ, ਸਾਡੇ ਲੀਡਰ ਨਹੀਂ ਸਮਝ ਸਕੇ। ਸਾਡਾ ਦੇਸ਼ ਵੰਡਿਆ ਗਿਆ, ਦੇਸ਼ ਜਿਹੜਾ ਵੰਡਿਆ ਗਿਆ ਉਹ ਪੰਜਾਬ ਵੰਡਿਆ ਗਿਆ ਔਰ ਬੰਗਲਾਦੇਸ਼ ਵੰਡਿਆ ਗਿਆ, ਹੋਰ ਦੇਸ਼ ਦੀ ਵੰਡ ਨਹੀਂ ਹੋਈ। ਉਹਦੇ ਨਾਲ ਜਿਹੜਾ ਸਾਡਾ ਸਾਂਝ ਹੈ, ਜੋ ਅਸੀਂ ਅੱਜ ਦੇਖਦੇ ਹਾਂ ਕਿ ਸਾਡੇ ਜਿਹੜੇ ਲੋਕ ਉਧਰੋਂ ਆਉਂਦੇ ਆ ਉਹ ਇੱਥੇ ਰੋਕੇ ਜਾਂਦੇ ਆ, ਸਾਡੇ ਬਜ਼ੁਰਗ ਉੱਥੇ ਜਾਂਦੇ ਆ ਉਹ ਰੋਕੇ ਜਾਂਦੇ ਆ। ਸੋ ਇਹ ਇਹ ਜਿਹੜੀ ਵੰਡ ਹੈ ਉਹਨੂੰ ਵੀ ਅੱਜ ਲੋਕ ਸਾਡੇ ਸਮਝਣ ਲੱਗੇ ਕਿ ਸਾਡੀ ਜਿਹੜੀ ਇਹ ਇੱਕ ਸਾਜ਼ਿਸ਼ ਸੀ, ਇਹ ਹੋਣੀ ਨਹੀਂ ਚਾਹੀਦੀ। ਸਾਡਾ ਪਿਆਰ ਇੰਨਾ। ਤੁਸੀਂ ਦੇਖਿਆ ਕਦੇ ਪੰਜਾਬ 'ਚ ਜਾਂ ਪਾਕਿਸਤਾਨ ਦੇ ਪੰਜਾਬ 'ਚ ਕਦੇ ਦੰਗੇ ਹੋਏ ਹੋਣ? ਸੋ ਇਹ ਵਕਤੀ ਇੱਕ ਗੱਲ ਸੀ ਜਿਹੜੀ ਅਸੀਂ ਸਮਝ ਨਹੀਂ ਸਕੇ ਔਰ ਸਾਡੇ 'ਚ ਭਾਈ ਆਪਸੀ ਭਾਈਚਾਰਾ ਇਸ ਤਰ੍ਹਾਂ ਹੀ ਕਾਇਮ ਰਹੂਗਾ ਔਰ ਬਹੁਤ ਵਧੀਆ ਮਾਹੌਲ ਹੈ। ਧੰਨਵਾਦ ਕਰਦੇ ਹਾਂ ਸਾਡੇ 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 ਜਨਰਲ ਸੈਕਟਰੀ ਨੇ, ਇਹ ਹਮੇਸ਼ਾ ਹੀ ਸਾਡਾ ਸਾਥ ਦਿੱਤਾ, ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰ ਨੇ, ਅਸੀਂ ਤਾਂ ਇਹਨਾਂ ਦੇ ਪਿੱਛੇ ਲੱਗਣ ਵਾਲੇ ਹਾਂ।
ਠੀਕ ਹੈ, ਇਸ ਤਰ੍ਹਾਂ ਦੇ ਲੋਕ ਜਦੋਂ ਬੁਲਾ ਕੇ ਮਾਣ ਸਤਿਕਾਰ ਦਿੰਦੇ ਨੇ ਤਾਂ ਇਹ ਤੋਂ ਵੱਡੀ ਕੋਈ ਹੋਰ ਗੱਲ ਹੋ ਨਹੀਂ ਸਕਦੀ।
ਮੈਂ ਚਮਨ ਕੁਰੈਸ਼ੀ ਦਾ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਇੰਨਾ ਵਧੀਆ ਪ੍ਰੋਗਰਾਮ ਆਰਗੇਨਾਈਜ਼ ਕੀਤਾ। ਜਿੱਥੇ ਮੁਸਲਿਮ ਬਹੁਤ ਘੱਟ ਗਿਣਤੀ ਵਿੱਚ ਰਹਿੰਦੇ ਨੇ, ਉਹਨਾਂ ਨੇ Iftar party ਦਾ ਆਯੋਜਨ ਕਰਕੇ ਸਾਰੇ ਮੁਸਲਿਮ ਭਾਈਚਾਰੇ ਨੂੰ ਇੱਥੇ ਇਕੱਠਾ ਕੀਤਾ ਤੇ ਦੂਜੇ ਇਹਨਾਂ ਦੇ ਮ, ਭਰਾ, ਸਿੱਖ ਭਰਾ, ਹਿੰਦੂ ਭਰਾ, ਜੋ ਵੀ ਇਹਨਾਂ ਨਾਲ ਮਿਲ ਵਰਤਦੇ ਨੇ, ਇੱਥੇ ਉਹਨਾਂ ਨੇ ਬੁਲਾਇਆ ਤੇ ਇਸ ਨਾਲ ਅਮਨ ਸ਼ਾਂਤੀ ਦਾ ਬਹੁਤ ਬੜਾ ਸੰਦੇਸ਼ ਦਿੱਤਾ ਇਹਨਾਂ ਨੇ। ਇਹਨਾਂ ਨੂੰ ਇਹ ਵਧਾਈ ਦੇ ਪਾਤਰ ਨੇ ਇਸ ਕਰਕੇ।